ਅੱਜ ਦਾ ਦੌਰ ਇਦਾਂ ਦਾ ਦੌਰ ਹੈ ਕਿ ਹਰ ਬੰਦਾ ਲਗਭਗ ਪਰੇਸ਼ਾਨ ਹੈ। ਕਈ ਬੰਦੇ ਆਪਣੀ ਪਰੇਸ਼ਾਨੀ ਦਾ ਹੱਲ ਲੱਭਣ ਲਈ ਫਿਰ ਤਾਂਤਰਿਕਾਂ ਕੋਲ, ਬਾਬਿਆਂ ਕੋਲ ਜਾਂਦੇ ਨੇ ਤੇ ਫਿਰ ਤਾਂਤਰਿਕ ਤੇ ਬਾਬੇ ਉਹਨਾਂ ਤੋਂ ਉਹ ਕਰਾਉਂਦੇ ਨੇ ਜਿਨ੍ਹਾਂ ਵਿੱਚ ਇਹਨਾਂ ਦਾ ਆਪਦਾ ਫਾਇਦਾ ਹੁੰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। You tube ਤੋਂ ਵੀਡੀਓ ਦੇਖ ਕੇ ਬਣੇ ਤਾਂਤਰਿਕਾਂ ਨੇ ਉਹ ਕਰ ਦਿੱਤਾ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਹੋਣੀ। ਜਦੋਂ ਫਿਰ ਇਹ ਸਾਰੀ ਘਟਨਾ ਦਾ ਪਰਦਾ ਉੱਠਦਾ ਹੈ, ਲੋਕਾਂ ਸਾਹਮਣੇ ਇਸ ਘਟਨਾ ਦੀ ਸੱਚਾਈ ਆਉਂਦੀ ਹੈ, ਤਾਂ ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਦੀ, ਥਾਣਾ ਟੀਲਾ ਮੋੜ, ਟੀਲਾ ਮੋੜ ਤੋਂ ਲਗਭਗ ਇੱਕ ਕਿਲੋਮੀਟਰ ਦੂਰ ਲੋਨੀ ਬੋਹਪੁਰਾ ਰੋਡ ਦੇ ਉੱਤੇ ਬਾਈ ਜੂਨ ਦੋ ਹਜ਼ਾਰ ਚੌਵੀ ਸਵੇਰ ਦੇ ਤਕਰੀਬਨ ਛੇ ਸੱਤ ਵਜੇ ਹੋਏ ਸੀ। ਇੱਕ ਬੰਦਾ ਇੱਥੋਂ ਲੰਘ ਰਿਹਾ ਸੀ। ਲੰਘਦੇ ਲੰਘਦੇ ਉਸ ਦੀ ਨਿਗਾਹ ਇੱਕ ਚੀਜ਼ ਤੇ ਪੈਂਦੀ ਹੈ। ਉਸ ਨੂੰ ਕੁਝ ਅਜੀਬ ਲੱਗਦਾ ਹੈ ਤੇ ਜਦੋਂ ਉਸ ਦੇ ਕੋਲ ਜਾ ਕੇ ਦੇਖਦਾ ਹੈ ਤਾਂ ਅੱਗੇ ਇੱਕ ਲਾਸ਼ ਪਈ ਸੀ। ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿਉਂਕਿ ਇਹ ਲਾਸ਼ ਬਿਨਾਂ ਸਿਰ ਵਾਲੀ ਲਾਸ਼ ਸੀ। ਉਹ ਹੁਣ police ਨੂੰ ਕਾਲ ਕਰਦਾ ਹੈ, police ਮੌਕੇ ਤੇ ਆਉਂਦੀ ਹੈ ਤੇ ਹੁਣ police ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਹ ਲਾਸ਼ ਕਿਸ ਦੀ ਹੈ, ਇਸ ਦਾ ਕਤਲ ਕਿਸ ਨੇ ਕੀਤਾ ਤੇ ਕਿਉਂ ਕੀਤਾ। ਪਰ ਲਾਸ਼ ਦੇ ਤਾਂ ਸਿਰ ਹੀ ਨਹੀਂ ਸੀ, ਇਸ ਕਰਕੇ ਉਸ ਦੀ ਜੋ ਸ਼ਨਾਖਤ ਸੀ ਉਹ ਕਰਨੀ ਬਹੁਤ ਜ਼ਿਆਦਾ ਮੁਸ਼ਕਲ ਸੀ। police ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਬਾਅਦ ਛਾਣਬੀਨ ਦੇ ਵਿੱਚ ਜੁਟ ਜਾਂਦੀ ਹੈ ਕਿ ਆਖਰ ਜੋ ਇਹ ਲਾਸ਼ ਹੈ ਕਿਸ ਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹੀ ਗੱਲ ਪਤਾ ਲੱਗਣੀ ਸੀ ਕਿ ਇਹ ਲਾਸ਼ ਕਿਸ ਦੀ ਹੈ ਤੇ ਉਸ ਤੋਂ ਬਾਅਦ ਹੀ ਇਸ ਦੇ ਕਤਲ ਦਾ ਕਾਰਨ ਪਤਾ ਲੱਗਣਾ ਸੀ। ਇਹ ਲਾਸ਼ ਇੱਕ ਬੰਦੇ ਦੀ ਸੀ, ਇੱਕ ਨੌਜਵਾਨ ਦੀ ਸੀ। police ਹੁਣ ਅਲੱਗ-ਅਲੱਗ ਥਾਣਿਆਂ ਦੇ ਵਿੱਚ ਪਤਾ ਕਰਦੀ ਹੈ ਕਿ ਕਿਸੇ ਥਾਣੇ ਦੇ ਵਿੱਚ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੋਵੇ ਤਾਂ ਸ਼ਾਇਦ ਪਤਾ ਲੱਗ ਸਕਦਾ ਕਿ ਇਹ ਲਾਸ਼ ਕਿਸ ਦੀ ਹੈ। ਤਕਰੀਬਨ ਇੱਕ ਸੌ ਇਕਾਹਠ ਥਾਣਿਆਂ ਦੇ ਵਿੱਚ ਇਹ ਇਤਲਾਹ ਦਿੱਤੀ ਜਾਂਦੀ ਹੈ ਕਿ ਜੇ ਕਿਤੇ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਆ ਤਾਂ ਸਾਨੂੰ ਦੱਸੀ ਜਾਵੇ, ਕਿਉਂਕਿ ਸਾਡੇ ਏਰੀਏ ਦੇ ਵਿੱਚ ਇੱਕ ਬਿਨਾਂ ਸਿਰ ਵਾਲੀ ਲਾਸ਼ ਮਿਲੀ ਹੈ। ਪਰ police ਨੂੰ ਕੋਈ ਵੀ ਸਫਲਤਾ ਨਹੀਂ ਮਿਲਦੀ। ਸਮਾਂ ਲੰਘਣ ਲੱਗਦਾ ਹੈ। ਸਮਾਂ ਲੰਘਦੇ ਲੰਘਦੇ ਕਾਫੀ ਦਿਨ ਲੰਘ ਜਾਂਦੇ ਨੇ। ਉਸ ਤੋਂ ਬਾਅਦ police ਵਾਲਿਆਂ ਨੂੰ ਲੱਗਦਾ ਹੈ ਕਿ ਇਸ ਕੇਸ ਨੂੰ ਹੱਲ ਕਰਨਾ ਬੜਾ ਜ਼ਰੂਰੀ ਹੈ ਕਿ ਕਿਸ ਨੇ ਇਸ ਦਾ ਕਤਲ ਕੀਤਾ ਤੇ ਬੰਦਾ ਕੌਣ ਹੈ। ਇਸ ਦੀ ਤਫਤੀਸ਼ ਦੁਬਾਰਾ ਤੋਂ ਬੜੇ ਚੰਗੇ ਢੰਗ ਨਾਲ ਸ਼ੁਰੂ ਕੀਤੀ ਜਾਂਦੀ ਹੈ। ਤਾਂ ਜਿੱਥੇ ਇਹ ਲਾਸ਼ ਪਈ ਹੁੰਦੀ ਹੈ ਲੋਨੀ ਬੋਹਪੁਰਾ ਰੋਡ ਤੇ, ਉਸ ਦੇ ਕੋਲ ਹੀ ਇੱਕ ਇਮਾਰਤ ਹੁੰਦੀ ਹੈ। ਤਾਂ ਹੁਣ ਜਦੋਂ ਇਮਾਰਤ ਦੇ ਵਿੱਚ ਜਾ ਕੇ ਦੇਖਿਆ ਜਾਂਦਾ ਤਾਂ ਇਸ ਇਮਾਰਤ ਦੇ ਗਿਆਰ੍ਹਵੀਂ ਮੰਜ਼ਲ ਦੇ ਉੱਤੇ ਇੱਕ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ, ਜਿਸ ਦਾ ਮੂੰਹ ਵੀ ਉਸ ਵੱਲ ਹੀ ਸੀ ਜਿੱਥੇ ਇਹ ਲਾਸ਼ ਪਈ ਸੀ। ਹੁਣ ਇਹ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖੀ ਜਾਂਦੀ ਹੈ ਬਾਈ ਜੂਨ ਦੀ, ਤਾਂ police ਦੇਖਦੀ ਹੈ ਕਿ ਇੱਕ ਟੈਂਪੂ ਆਉਂਦਾ ਹੈ ਤੇ ਟੈਂਪੂ ਇੱਥੇ ਤਿੰਨ ਚਾਰ ਮਿੰਟ ਰੁਕ ਕੇ ਜਾਂਦਾ ਹੈ। ਹੁਣ police ਦੇ ਸਾਹਮਣੇ ਇਹ ਸਵਾਲ ਸੀ ਕਿ ਟੈਂਪੂ ਕਿਸ ਦਾ ਸੀ, ਕਿਉਂਕਿ ਜੋ ਸੀਸੀਟੀਵੀ ਕੈਮਰਾ ਸੀ ਬੜਾ ਉੱਚੀ ਲੱਗਿਆ ਹੋਇਆ ਸੀ, ਉਸ ਵਿੱਚੋਂ ਜੋ ਟੈਂਪੂ ਦਾ ਨੰਬਰ ਸੀ ਉਹ ਨਹੀਂ ਦਿਖਾਈ ਦੇ ਰਿਹਾ ਸੀ, ਕਿਉਂਕਿ ਇਸ ਜਗ੍ਹਾ ਦੇ ਉੱਤੇ ਇਹੋ ਜਿਹੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟੈਂਪੂ ਨੇ। ਉੱਥੇ ਕਿਸੇ ਇੱਕ ਟੈਂਪੂ ਦੀ ਤਲਾਸ਼ ਕਰਨੀ ਬਿਨਾਂ ਨੰਬਰ ਤੋਂ ਬਹੁਤ ਔਖੀ ਹੈ। ਪਰ ਫਿਰ ਵੀ police ਵਾਲਿਆਂ ਨੇ ਜਦੋਂ ਇਸ ਫੁਟੇਜ ਨੂੰ ਧਿਆਨ ਨਾਲ ਦੇਖਿਆ ਤਾਂ ਟੈਂਪੂ ਦੇ ਉੱਤੇ ਇੱਕ ਟ੍ਰਾਇੰਗਲ ਬਣਿਆ ਹੁੰਦਾ ਹੈ, ਜੋ ਕਿ police ਨੂੰ ਲੱਗਦਾ ਹੈ ਕਿ ਸ਼ਾਇਦ ਇਸ ਦੇ ਆਧਾਰ ਤੇ ਸਾਨੂੰ ਇਹ ਟੈਂਪੂ ਮਿਲ ਜਾਵੇ। ਹੁਣ police ਆਪਣੇ ਮੁਖਬਰਾਂ ਨੂੰ ਐਕਟੀਵੇਟ ਕਰਦੀ ਹੈ, ਖਬਰੀਆਂ ਨੂੰ ਐਕਟੀਵੇਟ ਕਰਦੀ ਹੈ ਕਿ ਐਦਾਂ ਦਾ ਟੈਂਪੂ ਆ, ਤੁਸੀਂ ਪਤਾ ਕਰੋ। ਉਸ ਤੋਂ ਬਾਅਦ ਜੋ ਮੁਖਬਰ ਹੁੰਦੇ ਨੇ, ਖਬਰੀ ਹੁੰਦੇ ਨੇ, ਉਹ ਅਲੱਗ-ਅਲੱਗ ਏਰੀਏ ਦੇ ਵਿੱਚ ਟੈਂਪੂ ਦੀ ਤਲਾਸ਼ ਕਰਨ ਵਿੱਚ ਜੁਟ ਜਾਂਦੇ ਨੇ। ਤਾਂ ਇੱਕ ਮੁਖਬਰ ਨੂੰ ਇੱਕ ਟੈਂਪੂ ਦਿਖਾਈ ਦਿੰਦਾ ਜਿਸ ਉੱਤੇ ਉੱਦਾਂ ਦਾ ਹੀ ਟ੍ਰਾਇੰਗਲ ਬਣਿਆ ਹੋਇਆ ਸੀ। ਹੁਣ ਉਹ ਉਸ ਦੀ ਵੀਡੀਓ ਬਣਾਉਂਦਾ ਹੈ। ਵੀਡੀਓ ਬਣਾਉਣ ਤੋਂ ਬਾਅਦ ਹੁਣ police ਵਾਲਿਆਂ ਕੋਲ ਜੋ ਸੀਸੀਟੀਵੀ ਦੀ ਫੁਟੇਜ ਸੀ ਉਸ ਨਾਲ ਇਸ ਟੈਂਪੂ ਦੀ ਵੀਡੀਓ ਨੂੰ ਮਿਲਾਇਆ ਜਾਂਦਾ ਹੈ, ਤਾਂ ਕਾਫੀ ਹੱਦ ਤੱਕ ਇਹ ਜੋ ਟ੍ਰਾਇੰਗਲ ਦੇਖਣ ਨੂੰ ਲੱਗ ਰਿਹਾ ਸੀ ਕਿ ਉਹੀ ਟੈਂਪੂ ਹੈ। ਉਸ ਤੋਂ ਬਾਅਦ ਪਤਾ ਕੀਤਾ ਜਾਂਦਾ ਹੈ ਕਿ ਆਖਰ ਇਸ ਟੈਂਪੂ ਦਾ ਮਾਲਕ ਕੌਣ ਹੈ, ਤਾਂ ਤਾਹੀਰਪੁਰ Delhi ਦਾ ਮੁੰਨਾ ਉਹ ਇਸ ਟੈਂਪੂ ਦਾ ਮਾਲਕ ਨਿਕਲਦਾ ਹੈ। ਹੁਣ ਉਸ ਕੋਲ police ਜਾਂਦੀ ਹੈ, police ਉਸ ਤੋਂ ਪੁੱਛਗਿੱਛ ਕਰਦੀ ਹੈ ਤਾਂ ਉਹ ਕਹਿੰਦਾ ਕਿ ਹਾਂ ਇਹ ਟੈਂਪੂ ਮੇਰਾ। ਤਾਂ ਉਸ ਤੋਂ ਪੁੱਛਿਆ ਜਾਂਦਾ ਹੈ ਕਿ ਬਾਈ ਜੂਨ, ਇੱਕੀ ਬਾਈ ਜੂਨ ਨੂੰ ਇਹ ਟੈਂਪੂ ਤੂੰ ਕਿੱਥੇ ਲੈ ਕੇ ਗਿਆ ਸੀ? ਤਾਂ ਉਸ ਨੇ ਕਿਹਾ ਕਿ ਮੈਂ ਟੈਂਪੂ ਕਿਰਾਏ ਤੇ ਦਿੰਦਾ ਹੈ ਤੇ ਕਈ ਵਾਰ ਡਰਾਈਵਰ ਮੇਰਾ ਟੈਂਪੂ ਲੈ ਜਾਂਦੇ ਨੇ। ਤਾਂ ਉਸ ਤੋਂ ਪੁੱਛਿਆ ਗਿਆ ਕਿ ਇੱਕੀ ਬਾਈ ਜੂਨ ਨੂੰ ਤੂੰ ਇਹ ਟੈਂਪੂ ਕਿਸ ਨੂੰ ਦਿੱਤਾ ਸੀ? ਤਾਂ ਉਸ ਨੇ ਕਿਹਾ ਕਿ ਇੱਕੀ ਬਾਈ ਜੂਨ ਨੂੰ ਮੇਰਾ ਭਾਣਜਾ ਹੀ ਇਸ ਟੈਂਪੂ ਨੂੰ ਲੈ ਕੇ ਗਿਆ ਸੀ, ਜਿਸ ਦਾ ਨਾਂ ਵਿਕਾਸ ਉਰਫ ਮੋਟਾ ਹੈ। ਹੁਣ police ਇਸ ਮੁੰਡੇ ਦੇ ਕੋਲ ਜਾਂਦੀ ਹੈ ਤੇ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਇਹ ਇੱਕ ਨਾਂ ਹੋਰ ਲੈਂਦਾ ਹੈ, ਧਨੰਜੇ ਦਾ।
ਜੋ ਕਿ ਮੋਤੀਹਾਰੀ ਬਿਹਾਰ ਦਾ ਰਹਿਣ ਵਾਲਾ ਸੀ ਤੇ Delhi ਦੇ ਵਿੱਚ ਪਕੌੜਿਆਂ ਦੀ ਦੁਕਾਨ ਚਲਾਉਂਦਾ ਸੀ। ਤੇ ਇੱਕ ਹੋਰ ਚੌਥਾ ਨਾਂ ਨਿਕਲ ਕੇ ਸਾਹਮਣੇ ਆਉਂਦਾ ਨਰਿੰਦਰ ਦਾ, ਜੋ ਕਿ ਜੀ ਟੀ ਬੀ ਹਸਪਤਾਲ ਦੇ ਵਿੱਚ ਲਿਫਟ ਆਪਰੇਟਰ ਸੀ। ਤੇ ਉਸ ਤੋਂ ਬਾਅਦ ਦੋ ਹੋਰ ਨਾਂ ਨਿਕਲ ਕੇ ਆਉਂਦੇ ਨੇ, ਪੰਕਜ ਅਤੇ ਪਵਨ ਦਾ, ਜੋ ਕਿ ਤਾਂਤਰਿਕ ਸੀ। ਹੁਣ ਇਹ ਛੇ ਜਾਣੇ ਇਸ ਕੇਸ ਦੇ ਵਿੱਚ ਇਨਵੋਲਵ ਸੀ। ਇਹਨਾਂ ਵਿੱਚੋਂ ਦੋ ਜਾਣਿਆਂ ਨੂੰ police ਗ੍ਰਿਫਤਾਰ ਕਰਦੀ ਹੈ ਛਪੰਜਾ ਦਿਨਾਂ ਬਾਅਦ, ਤੇ ਜੋ ਦੂਸਰੇ ਹੁੰਦੇ ਆ ਇਹਨਾਂ ਉੱਪਰ ਪੱਚੀ ਪੱਚੀ ਹਜ਼ਾਰ ਦਾ police ਇਨਾਮ ਰੱਖ ਦਿੰਦੀ ਹੈ ਕਿ ਜੇ ਕੋਈ ਇਹਨਾਂ ਦਾ ਪਤਾ ਦੇਵੇਗਾ ਤਾਂ ਉਸ ਨੂੰ ਪੱਚੀ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਊਗਾ। police ਨੂੰ ਪਤਾ ਲੱਗਦਾ ਕਿ ਆਦਰਸ਼ ਨਗਰ Delhi ਦੇ ਵਿੱਚ ਰਹਿਣ ਵਾਲਾ ਪਵਨ ਅਤੇ ਪੰਕਜ ਦੋਨੋਂ ਭਰਾ ਨੇ ਤੇ ਦੋਨੋਂ ਤਾਂਤਰਿਕ ਦਾ ਕੰਮ ਕਰਦੇ ਨੇ। ਪਵਨ ਅਤੇ ਪੰਕਜ ਤਾਂਤਰਿਕ ਸੀ, ਇਹ ਆਦਰਸ਼ ਨਗਰ Delhi ਦੇ ਰਹਿਣ ਵਾਲੇ ਸੀ ਤੇ ਇਹਨਾਂ ਕੋਲ ਜ਼ਿਆਦਾ ਔਰਤਾਂ ਆਉਂਦੀਆਂ ਸੀ, ਕਿਉਂਕਿ ਇਹ ਕਹਿੰਦੇ ਸੀ ਕਿ ਅਸੀਂ ਲੋਕਾਂ ਦਾ ਵਸ਼ੀਕਰਨ ਕਰਦੇ ਹਾਂ। ਇਹ You tube ਤੋਂ ਵੀਡੀਓ ਦੇਖ ਕੇ ਤਾਂਤਰਿਕ ਬਣੇ ਸੀ। ਵੀਡੀਓ ਦੇਖਦੇ ਦੇਖਦੇ ਇਹਨਾਂ ਦੇ ਸਾਹਮਣੇ ਇੱਕ ਹੋਰ ਵੀਡੀਓ ਆਉਂਦੀ ਹੈ, ਜਿਸ ਵਿੱਚ ਇਹਨਾਂ ਨੇ ਸੁਣਿਆ ਕਿ ਖੋਪੜੀ ਤੋਂ, ਇਨਸਾਨ ਦੀ ਖੋਪੜੀ ਤੋਂ ਬਹੁਤ ਜ਼ਿਆਦਾ ਧਨ ਕਮਾਇਆ ਜਾ ਸਕਦਾ, ਯਾਨੀ ਉਸ ਉੱਤੇ ਤੰਤਰ ਮੰਤਰ ਮਾਰ ਕੇ ਤੁਸੀਂ ਬਹੁਤ ਜ਼ਿਆਦਾ ਧਨ ਕਮਾ ਸਕਦੇ ਹੋ। ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਚੱਲਣ ਲੱਗਿਆ ਕਿ ਆਪਾਂ ਵੀ ਕਿਸੇ ਇਨਸਾਨ ਦੀ ਖੋਪੜੀ ਉੱਤੇ ਇਹ ਤੰਤਰ ਮੰਤਰ ਮਾਰ ਕੇ ਧਨ ਕਮਾਵਾਂਗੇ ਤੇ ਅਮੀਰ ਹੋ ਜਾਵਾਂਗੇ। ਤਾਂ ਇਹਨਾਂ ਨੇ ਹੁਣ ਇਹੋ ਜਿਹੇ ਬੰਦੇ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ ਜੋ ਇਹਨਾਂ ਨੂੰ ਕਿਸੇ ਇਨਸਾਨੀ ਖੋਪੜੀ ਦਾ ਇੰਤਜ਼ਾਮ ਕਰਕੇ ਦੇ ਦੇਵੇ। ਤਾਂ ਇਹਨਾਂ ਦੀ ਮੁਲਾਕਾਤ ਇੱਕ ਦਿਨ ਨਰਿੰਦਰ ਦੇ ਨਾਲ ਹੁੰਦੀ ਹੈ, ਜੋ ਕਿ ਜੀ ਟੀ ਬੀ ਹਸਪਤਾਲ ਦੀ ਲਿਫਟ ਦੇ ਵਿੱਚ ਆਪਰੇਟਰ ਦਾ ਕੰਮ ਕਰਦਾ ਸੀ। ਇਹ ਦੋਨੋਂ ਉਸ ਨਾਲ ਗੱਲ ਕਰਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਤੂੰ ਇੱਥੇ ਕਿੰਨੇ ਰੁਪਈਏ ਕਮਾ ਲੈਂਦਾ? ਤਾਂ ਉਹ ਕਹਿੰਦਾ ਕਿ ਮੇਰੀ ਪੰਦਰਾਂ ਵੀਹ ਹਜ਼ਾਰ ਰੁਪਈਆ ਤਨਖਾਹ ਗਈ। ਪਰ ਇਹਨਾਂ ਨੇ ਉਸ ਨੂੰ ਕਿਹਾ ਕਿ ਤੇਰੀ ਗਰੀਬੀ ਦੂਰ ਹੋ ਸਕਦੀ ਹੈ, ਤੈਨੂੰ ਸੱਠ ਕਰੋੜ ਰੁਪਈਆ ਮਿਲ ਸਕਦਾ ਹੈ। ਤਾਂ ਉਸ ਦੀਆਂ ਅੱਖਾਂ ਫਟੀਆਂ ਰਹਿ ਜਾਂਦੀਆਂ ਨੇ। ਨਰਿੰਦਰ ਇਹਨਾਂ ਨੂੰ ਪੁੱਛਦਾ ਕਿ ਉਹ ਕਿੱਦਾਂ? ਤਾਂ ਇਹਨਾਂ ਨੇ ਕਿਹਾ ਕਿ ਜੇ ਤੂੰ ਸਾਨੂੰ ਇੱਕ ਇਨਸਾਨੀ ਖੋਪੜੀ ਦਾ ਇੰਤਜ਼ਾਮ ਕਰਕੇ ਦੇ ਦੇ ਤੇ ਅਸੀਂ ਉਸ ਉੱਪਰ ਤੰਤਰ ਮੰਤਰ ਮਾਰ ਕੇ ਬਹੁਤ ਧਨ ਇਕੱਠਾ ਕਰ ਸਕਦੇ ਹਾਂ ਤੇ ਜਿਸ ਦੇ ਬਦਲੇ ਤੈਨੂੰ ਅਸੀਂ ਸੱਠ ਕਰੋੜ ਰੁਪਈਆ ਦੇ ਸਕਦੇ ਹਾਂ। ਹੁਣ ਜੋ ਨਰਿੰਦਰ ਸੀ ਉਸ ਨੂੰ ਲੱਗਦਾ ਕਿ ਮੈਂ ਆਪਣਾ ਜੀਵਨ ਗਰੀਬੀ ਦੇ ਵਿੱਚ ਕੱਟ ਰਿਹਾ, ਕਿਉਂ ਨਾ ਜੇ ਇਹ ਕੰਮ ਕਰ ਦਿੱਤਾ ਜਾਵੇ, ਇਹਨਾਂ ਨੂੰ ਕਿਸੇ ਇਨਸਾਨੀ ਖੋਪੜੀ ਦਾ ਇੰਤਜ਼ਾਮ ਕਰਕੇ ਦੇ ਦਿੱਤਾ ਜਾਵੇ ਤਾਂ ਮੇਰੇ ਵਾਰੇ ਨਿਆਰੇ ਹੋ ਜਾਣਗੇ। ਹੁਣ ਨਰਿੰਦਰ ਇਹਨਾਂ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਤੁਹਾਨੂੰ ਇਨਸਾਨੀ ਖੋਪੜੀ ਦਾ ਇੰਤਜ਼ਾਮ ਕਰਕੇ ਦੇਵਾਂਗਾ। ਤਾਂ ਫਿਰ ਇਹ ਗੱਲ ਕਰਦਾ ਵਿਕਾਸ ਮੋਟਾ ਦੇ ਨਾਲ।
ਜੋ ਕਿ ਇਸ ਦਾ ਮਿੱਤਰ ਹੁੰਦਾ ਹੈ ਤੇ ਉਸ ਨੂੰ ਕਹਿੰਦਾ ਕਿ ਐਦਾਂ ਕਰਕੇ ਆਪਾਂ ਅਮੀਰ ਹੋ ਸਕਦੇ ਹਾਂ। ਤੇ ਫਿਰ ਇਹਨਾਂ ਦੀ ਮੁਲਾਕਾਤ ਹੁੰਦੀ ਆ ਧਨੰਜੇ ਦੇ ਨਾਲ, ਤੇ ਧਨੰਜੇ ਤੋਂ ਬਾਅਦ ਵਿਕਾਸ ਉਰਫ ਪ੍ਰਮਾਤਮਾ, ਜੋ ਕਿ ਈ ਰਿਕਸ਼ਾ ਚਲਾਉਂਦਾ ਹੁੰਦਾ ਹੈ। ਇਹਨਾਂ ਚਾਰਾਂ ਦੀ ਇੱਕ ਦੂਜੇ ਦੇ ਨਾਲ ਗੱਲਬਾਤ ਹੁੰਦੀ ਹੈ ਕਿ ਜੇ ਐਦਾਂ ਕਰਕੇ ਆਪਾਂ ਕਿਸੇ ਬੰਦੇ ਦੀ ਖੋਪੜੀ ਦਾ ਇੰਤਜ਼ਾਮ ਕਰ ਲਈਏ ਤਾਂ ਆਪਣੀ ਗਰੀਬੀ ਚੱਕੀ ਜਾ ਸਕਦੀ ਹੈ। ਹੁਣ ਇਹ ਸੋਚਦੇ ਨੇ ਕਿ ਕੋਈ ਬੰਦਾ ਐਦਾਂ ਦਾ ਹੋਵੇ ਜਿਸ ਦੇ ਅੱਗੇ ਪਿੱਛੇ ਕੋਈ ਨਾ ਹੋਵੇ, ਕਿਉਂਕਿ ਜਦੋਂ ਕੋਈ ਬੰਦਾ ਗਾਇਬ ਹੋਊਗਾ ਤਾਂ ਉਸ ਦੀ ਤਲਾਸ਼ ਕੀਤੀ ਜਾਊ। ਜੇ ਬੰਦੇ ਦੇ ਪਿੱਛੇ ਅੱਗੇ ਪਿੱਛੇ ਕੋਈ ਨਾ ਹੋਇਆ ਤਾਂ ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗਣਾ। ਤਾਂ ਹੁਣ ਫਿਰ ਜੋ ਧਨੰਜੇ ਹੁੰਦਾ, ਜੋ ਪਕੌੜਿਆਂ ਦੀ ਦੁਕਾਨ ਕਰਦਾ ਹੁੰਦਾ, ਉਸ ਦੇ ਦਿਮਾਗ ਦੇ ਵਿੱਚ ਇੱਕ ਮੁੰਡਾ ਆਉਂਦਾ ਰਾਜੂ, ਜੋ ਕਿ ਉੱਥੇ ਪਕੌੜੀ ਵੇਚਦਾ ਸੀ। ਉਸ ਦੇ ਮਾਤਾ ਪਿਤਾ ਮਰੇ ਹੋਏ ਸੀ ਤੇ ਉਹ ਬਿਹਾਰ ਦਾ ਰਹਿਣ ਵਾਲਾ ਸੀ। ਇਸ ਨੇ ਕਿਹਾ ਕਿ ਜੋ ਰਾਜੂ ਹੈ ਉਸ ਦੇ ਅੱਗੇ ਪਿੱਛੇ ਕੋਈ ਨਹੀਂ, ਉਸ ਦੇ ਮਾਂ-ਬਾਪ ਮਰੇ ਹੋਏ ਆ, ਇੱਥੇ ਉਹ ਆਪਣੇ ਮਾਮੇ ਕੋਲ ਰਹਿੰਦਾ। ਜੇ ਆਪਾਂ ਉਸ ਦਾ ਕਤਲ ਕਰ ਦਈਏ ਤਾਂ ਕਿਸੇ ਨੂੰ ਨਹੀਂ ਪਤਾ ਲੱਗੇਗਾ, ਨਾ ਹੀ ਕੋਈ ਉਸ ਦੀ ਤਲਾਸ਼ ਕਰੇਗਾ ਤੇ ਉਸ ਦੀ ਜੋ ਖੋਪੜੀ ਹੈ ਉਹ ਆਪਣੇ ਕੰਮ ਆ ਜਾਵੇਗੀ। ਤਾਂ ਹੁਣ ਇਹ ਰਾਜੂ ਦੇ ਨਾਲ ਕੰਟੈਕਟ ਕਰਦੇ ਨੇ। ਪੰਦਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਇਹ ਰਾਜੂ ਨੂੰ ਆਪਣੇ ਨਾਲ ਲੈ ਲੈਂਦੇ ਨੇ ਤੇ ਪੰਜ ਦਿਨ ਉਸ ਦੀ ਪੂਰੀ ਸੇਵਾ ਕੀਤੀ ਜਾਂਦੀ ਹੈ, ਸ਼ਰਾਬ ਪਿਆਈ ਜਾਂਦੀ ਹੈ, ਜੋ ਉਹ ਮੰਗਦਾ ਉਹ ਉਸ ਨੂੰ ਦਿੱਤਾ ਜਾਂਦਾ ਹੈ। ਤੇ ਰਾਜੂ ਨੂੰ ਲੱਗ ਰਿਹਾ ਸੀ ਕਿ ਦਿਨ ਬੜੇ ਚੰਗੇ ਕੱਟ ਰਹੇ ਨੇ, ਪਰ ਇੱਕੀ ਬਾਈ ਜੂਨ ਦੀ ਰਾਤ ਨੂੰ ਰਾਜੂ ਨੂੰ ਸ਼ਰਾਬ ਪਿਆਉਂਦੇ ਨੇ ਤੇ ਰਾਜੂ ਨੂੰ ਟੀਲਾ ਮੋੜ ਪੰਚਸ਼ੀਲ ਕਲੋਨੀ ਵੱਲ ਲੈ ਜਾਂਦੇ ਨੇ। ਰਸਤੇ ਦੇ ਵਿੱਚ ਉਸ ਦਾ ਗਲ ਘੁੱਟ ਕੇ ਪਹਿਲਾਂ ਉਸ ਦੀ ਹੱਤਿਆ ਕਰਦੇ ਨੇ, ਫਿਰ ਉਸ ਦੇ ਗਲ ਨੂੰ, ਉਸ ਦੇ ਸਿਰ ਨੂੰ ਉਸ ਦੀ ਧੜ ਨਾਲੋਂ ਅਲੱਗ ਕਰਕੇ ਉਹ ਸਿਰ ਇੱਕ ਬਾਲਟੀ ਵਿੱਚ ਪਾ ਲੈਂਦੇ ਨੇ। ਉਸ ਤੋਂ ਬਾਅਦ ਲੋਨੀ ਬੋਪੁਰਾ ਰੋਡ ਦੇ ਉੱਤੇ ਇਸ ਦੀ ਲਾਸ਼ ਨੂੰ ਸਿੱਟ ਕੇ ਫਰਾਰ ਹੋ ਜਾਂਦੇ ਨੇ। ਤੇ ਫਿਰ ਇਹ ਜੋ ਰਾਜੂ ਦੀ ਖੋਪੜੀ ਸੀ ਉਸ ਉੱਤੋਂ ਬਾਲ, ਚਮੜੀ, ਅੱਖਾਂ ਸਭ ਕੁਝ ਲਾਹੁੰਦੇ ਨੇ, ਕਿਉਂਕਿ ਪਵਨ ਤੇ ਪੰਕਜ ਨੇ ਕਿਹਾ ਸੀ ਕਿ ਸਾਨੂੰ ਸਿਰਫ ਖੋਪੜੀ ਚਾਹੀਦੀ ਆ, ਉਸ ਉੱਪਰ ਹੋਰ ਕੁਝ ਨਾ ਹੋਵੇ। ਇਹ ਖੋਪੜੀ ਨੂੰ ਚੰਗੀ ਤਰ੍ਹਾਂ ਛਿੱਲਦੇ ਨੇ। ਛਿੱਲਣ ਤੋਂ ਬਾਅਦ ਜੋ ਖੋਪੜੀ ਹੁੰਦੀ ਆ ਉਹ ਪਵਨ ਅਤੇ ਪੰਕਜ ਨੂੰ ਦੇ ਦਿੰਦੇ ਨੇ। ਇਹ ਜੋ ਰਾਜੂ ਸੀ ਇਹ ਆਪਣੇ ਮਾਮੇ ਕੋਲ Delhi ਰਹਿੰਦਾ ਸੀ। ਇਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਮਾਮੇ ਨੇ ਲਿਖਾਉਣੀ ਚਾਹੀ, ਪਰ ਕਿਸੇ ਨੇ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਨਹੀਂ ਲਿਖੀ। ਜਦੋਂ ਇਹ ਖੋਪੜੀ ਪੰਕਜ ਨੂੰ ਦੇ ਦਿੱਤੀ ਜਾਂਦੀ ਹੈ, ਪਵਨ ਤੇ ਪੰਕਜ ਨੂੰ, ਤਾਂ ਉਹ ਇਸ ਉੱਤੇ ਤਾਂਤਰਿਕ ਕਿਰਿਆਵਾਂ ਕਰਦੇ ਨੇ, ਪਰ ਕੋਈ ਵੀ ਅਸਰ ਨਹੀਂ ਹੁੰਦਾ, ਉਹਨਾਂ ਕੋਲ ਪੈਸਾ ਨਹੀਂ ਆਉਂਦਾ, ਕੋਈ ਵੀ ਚਮਤਕਾਰ ਨਹੀਂ ਹੁੰਦਾ।
ਸੱਤ ਅੱਠ ਦਿਨ ਲੰਘ ਜਾਂਦੇ ਨੇ, ਪਰ ਐਦਾਂ ਦਾ ਕੁਝ ਵੀ ਨਹੀਂ ਹੋਇਆ ਸੀ। ਹੁਣ ਜੋ ਨਰਿੰਦਰ ਆ, ਉਹ ਪੰਕਜ ਅਤੇ ਪਵਨ ਨੂੰ ਕਹਿੰਦਾ ਹੈ ਕਿ ਤੁਸੀਂ ਮੈਨੂੰ ਪੈਸੇ ਦੇਵੋ, ਪਰ ਉਹ ਕਹਿੰਦੇ ਨੇ ਕਿ ਜੋ ਤੇਰੀ ਖੋਪੜੀ ਸੀ ਇਹ ਖੰਡਿਤ ਸੀ, ਇਸ ਉੱਪਰ ਸੱਟ ਲੱਗੀ ਹੋਈ ਸੀ, ਇਸ ਕਾਰਨ ਇਸ ਨੇ ਕੰਮ ਨਹੀਂ ਕੀਤਾ। ਤੇ ਫਿਰ ਇਹ Delhi ਦੇ ਇੱਕ ਮੈਟਰੋ ਸਟੇਸ਼ਨ ਦੇ ਕੋਲ ਨਾਲੇ ਦੇ ਵਿੱਚ ਉਸ ਖੋਪੜੀ ਨੂੰ ਸਿੱਟ ਦਿੰਦੇ ਨੇ। ਹੁਣ ਜੋ ਇਸ ਦੇ ਨਰਿੰਦਰ ਦੇ ਦੂਸਰੇ ਸਾਥੀ ਹੁੰਦੇ ਆ, ਉਹ ਵੀ ਰੁਪਈਆ ਮੰਗਦੇ ਨੇ, ਕਿਉਂਕਿ ਨਰਿੰਦਰ ਨੇ ਉਹਨਾਂ ਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਪੰਜ ਲੱਖ ਰੁਪਈਆ ਦੇਵਾਂਗਾ। ਪਰ ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਖੋਪੜੀ ਨੇ ਕੰਮ ਨਹੀਂ ਕੀਤਾ, ਤਾਂ ਹੁਣ ਇਹਨਾਂ ਸਭ ਨੂੰ ਆਪਣੀ ਜਾਨ ਬਚਾਉਣ ਦੀ ਪੈ ਜਾਂਦੀ ਤੇ ਫਿਰ ਇਹ ਆਪਣੇ ਆਪ ਨੂੰ ਬਚਾਉਣ ਦੇ ਵਿੱਚ ਲੱਗ ਜਾਂਦੇ ਨੇ। ਪਰ ਬਾਈ ਜੂਨ ਦੋ ਹਜ਼ਾਰ ਚੌਵੀ ਦੀ ਗੱਲ ਹੁੰਦੀ ਹੈ, ਪੰਦਰਾਂ ਅਗਸਤ ਨੂੰ ਦੋ ਜਾਣੇ ਵਿਕਾਸ ਮੋਟਾ ਅਤੇ ਧਨੰਜੇ, ਇਹਨਾਂ ਨੂੰ police ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਤੋਂ ਬਾਅਦ ਇਹ ਗ੍ਰਿਫਤਾਰੀ ਤਕਰੀਬਨ ਵਾਰਦਾਤ ਤੋਂ ਛਪੰਜਾ ਦਿਨ ਬਾਅਦ ਹੁੰਦੀ ਹੈ ਤੇ ਉਸ ਤੋਂ ਬਾਅਦ ਜੋ ਚਾਰ ਦੋਸ਼ੀ ਹੁੰਦੇ ਆ, ਇਹ ਫਰਾਰ ਹੋ ਜਾਂਦੇ ਆ। ਇਹਨਾਂ ਉੱਪਰ ਪੱਚੀ ਪੱਚੀ ਹਜ਼ਾਰ ਰੁਪਏ ਦਾ ਇਨਾਮ ਰੱਖਿਆ ਜਾਂਦਾ ਤੇ ਤਕਰੀਬਨ ਇੱਕ ਸੌ ਸੱਤਰ ਦਿਨਾਂ ਬਾਅਦ ਸੱਤ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹਨਾਂ ਚਾਰਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਂਦਾ। ਤੇ ਜਦੋਂ ਫਿਰ ਇਸ ਸਾਰੇ ਘਟਨਾ ਦਾ ਖੁਲਾਸਾ ਕੀਤਾ ਜਾਂਦਾ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। You tube ਤੋਂ ਵੀਡੀਓ ਦੇਖ ਕੇ ਇਹਨਾਂ ਨੇ ਸੋਚਿਆ ਕਿ ਇਨਸਾਨੀ ਖੋਪੜੀ ਦੇ ਨਾਲ ਅਸੀਂ ਅਮੀਰ ਹੋ ਜਾਵਾਂਗੇ, ਅਸੀਂ ਕਰੋੜਾਂ ਰੁਪਈਆ ਬਣਾ ਲਵਾਂਗੇ। ਤੇ ਸਮਝ ਨਹੀਂ ਆਉਂਦੀ ਕਿ ਲੋਕਾਂ ਦੇ ਦਿਮਾਗ ਕਿੱਦਾਂ ਦੇ ਨੇ, ਕਿੱਦਾਂ ਕਿੱਦਾਂ ਸੋਚ ਲੈਂਦੇ ਨੇ। ਅੱਜ ਜ਼ਮਾਨਾ ਇੰਨਾ ਫਾਰਵਰਡ ਹੋ ਗਿਆ, ਫਿਰ ਵੀ ਲੋਕ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਨਹੀਂ ਨਿਕਲੇ। ਹੁਣ police ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ। ਦੇਖੋ ਅਦਾਲਤ ਇਹਨਾਂ ਨੂੰ ਕੀ ਸਜ਼ਾ ਦਿੰਦੀ ਹੈ। ਪਰ ਜੇ ਉਧਰ police ਨੇ ਜੋ ਰਾਜੂ ਦਾ ਮਾਮਾ ਸੀ, ਜੋ ਕਿ ਰਾਜੂ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਣ ਗਿਆ ਸੀ, ਕਿਸੇ ਨੇ ਲਿਖੀ ਨਹੀਂ, ਜੇ police ਨੇ ਉਹ ਰਿਪੋਰਟ ਲਿਖੀ ਹੁੰਦੀ ਤਾਂ ਸ਼ਾਇਦ ਰਾਜੂ ਬਚ ਸਕਦਾ ਸੀ, ਕਿਉਂਕਿ ਪੰਦਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਤਕਰੀਬਨ ਪੰਜ ਛੇ ਦਿਨ ਰਾਜੂ ਨੂੰ ਜਿਉਂਦਾ ਰੱਖਿਆ ਗਿਆ ਸੀ ਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਉਸ ਨੂੰ ਮਾਰਿਆ ਗਿਆ ਸੀ। ਜੇ ਕਿਤੇ ਪਹਿਲਾਂ ਹੀ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੁੰਦੀ ਤਾਂ ਸ਼ਾਇਦ police ਐਕਸ਼ਨ ਵਿੱਚ ਹੁੰਦੀ, ਤਾਂ ਰਾਜੂ ਦੀ ਜਾਨ ਬਚ ਸਕਦੀ ਸੀ, ਰਾਜੂ ਨੂੰ ਬਚਾਇਆ ਜਾ ਸਕਦਾ ਸੀ। ਪਰ ਅਫਸੋਸ ਕਿ ਉਸ ਨੇ ਕਿਹਾ ਕਿ ਮੇਰੀ ਕਿਸੇ ਨੇ ਰਿਪੋਰਟ ਹੀ ਨਹੀਂ ਲਿਖੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਬੰਦਾ ਜਿਹਨੂੰ ਪਤਾ ਹੀ ਨਹੀਂ ਕਿ ਜੋ ਮੇਰੇ ਨਾਲ ਤੁਰੇ ਫਿਰ ਰਹੇ ਨੇ, ਜੋ ਮੇਰੀ ਸੇਵਾ ਕਰ ਰਹੇ ਨੇ, ਉਹ ਮੈਨੂੰ ਮਾਰਨਾ ਚਾਹੁੰਦੇ ਨੇ, ਮੈਨੂੰ ਮੌਤ ਦੇ ਘਾਟ ਉਤਾਰਨਾ ਚਾਹੁੰਦੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।